ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਲਧਾਈ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਤੋਕੜ ਗੱਬਣ ਮੱਝ ਵਿਖਾਉਣੀ ਆ। ਬਹੁਤ ਚੰਗੇ ਦੁੱਧ ਵਾਲੀ ਆ, ਚੰਗੇ ਕੱਦ ਕਾਠ ਵਾਲੀ ਆ ਦੋਸਤੋ। ਥੋੜਾ ਜਿਹਾ ਕੈਮਰੇ ਤੋਂ ਡਰਦੀ ਆ ਤੇ ਚੰਗੀ ਮੱਝ ਆ ਦੋਸਤੋ। ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ 'ਤੇ ਕਨੈਕਟ ਕਰ ਸਕਦੇ ਆ। ਉਹ ਸਾਹਮਣੇ ਦੋਸਤੋ ਇਹਦਾ ਬੱਚਾ ਖੜਾ ਗਾ, ਦੇਖ ਸਕਦੇ ਆ। ਤਿੰਨਾਂ ਮਹੀਨਿਆਂ ਦੀ ਦੋਸਤੋ ਚੈੱਕ ਪਾਸ ਆ, ਚੈੱਕ ਕਰਾ ਕੇ ਲਿਜਾ ਸਕਦੇ ਆ। ਬਾਈਆਂ ਦਾ ਵੀ ਤੂੰ ਹੀ ਦੱਸ ਦੇ, ਦੁੱਧ ਹੈਗਾ ਬਾਰਾਂ ਕਿੱਲੋ, ਦੋ ਟਾਈਮ ਤਿੰਨ ਟਾਈਮ ਬਾਈ ਦੇ ਘਰੇ ਤਸੱਲੀ ਕਰ ਸਕਦੇ ਆ। ਬੁੜੀਆਂ ਤੋਂ ਮਿਲਦੀ ਆ ਦੋਸਤੋ। ਤੇ ਵੇਖ ਸਕਦੇ ਕੱਦ ਕਾਠ ਪੂਰਾ ਵੱਡਾ ਕੱਦ ਕਾਠ ਵਾਲੀ ਆ, ਹਵਾਨਾ ਸਾਫ ਸੁਥਰਾ ਗਾ ਜਿੰਨਾ ਵੀ ਆ। ਥੋੜਾ ਜਿਹਾ ਡਰਦੀ ਆ ਦੋਸਤੋ। ਦੇਖ ਸਕਦੇ ਦੋਸਤੋ, ਚੰਗੀ ਮੱਝ ਆ, ਚਾਰੇ ਥਣ ਗੈਪ ਚ ਨਿਖੜਵੇਂ। ਥੋੜੀ ਜਿਹੀ ਡਰਦੀ ਕਰਕੇ ਨਾ ਤਾਂ ਨਹੀਂ ਦੋਸਤੋ ਹਵਾਨਾ ਇਹਦਾ। ਵੀਡੀਓ ਬਣਾਉਣ ਦਾ ਟਾਈਮ ਦੋ ਵਜੇ ਦਾ। ਬੱਚਾ ਇਹਦੇ ਨਾਲ ਆਹ ਦੋਸਤੋ ਦੇਖ ਸਕਦੇ ਕੱਟਾ। ਪਸ਼ੂ ਥੋੜੇ ਜਿਹੇ ਡਰਦੇ, ਘਰੇਲੂ ਪਰਿਵਾਰ ਕੋਲੇ ਆ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਕੀ ਤੁਸੀਂ ਕੋਲੇ ਆ ਕੇ ਵੀ ਤਸੱਲੀ ਕਰ ਸਕਦੇ ਆ, ਵੇਖ ਸਕਦੇ ਆ। ਨੰਬਰ ਬੋਲੀ ਬਈ। ਚੁਰਾਨਵੇਂ ਛੇ ਚਾਲੀ ਪਚਾਨਵੇਂ ਛੇ ਸੌ ਸੱਤ, ਚੁਰਾਨਵੇਂ ਛੇ ਚਾਲੀ ਪਚਾਨਵੇਂ ਛੇ ਸੌ ਸੱਤ, ਇਹ ਨੰਬਰ ਤੇ ਕਨੈਕਟ ਕਰ ਲਿਓ। ਵੀਡੀਓ ਸ਼ੇਅਰ ਕਰ ਦਿਓ ਦੋਸਤੋ। ਤੇ ਤਹਿ ਦਿਲੋਂ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।